ਇੱਕ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਗਤ ਸਿੰਘ।
ਦੋ,
ਦੋਸਤੋ, ਅੱਜ ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣ ਜਾ ਰਿਹਾ ਜੀ। ਇਹ ਦੇਖੋ, ਇਹ ਹੈਗਾ ਜੀ ਡਿੱਲਾ। ਇੱਕ ਘਾਹ ਹੁੰਦਾ ਜੀ ਆਪਣੇ ਖੇਤਾਂ 'ਚ, ਬਹੁਤ ਔਖਾ ਮਰਦਾ ਜੀ। ਇਹਦੀ ਜੜ ਨਾ ਬਹੁਤ ਲੰਬੀ ਹੁੰਦੀ ਹੈ ਜੀ। ਅੱਜ ਇਹਦੀ ਜੜ ਤੁਹਾਨੂੰ ਦਿਖਾਉਣ ਲੱਗਿਆ ਜੀ ਮੈਂ। ਇਹ ਦੇਖੋ, ਇੱਥੋਂ ਸ਼ੁਰੂ ਹੋ ਕੇ ਇਹ ਦੇਖੋ ਜੀ, ਘੱਟੋ ਘੱਟ ਇਹ ਤਿੰਨ ਫੁੱਟ ਹੋਣੀ ਜੀ, ਹਨਾ, ਲਗਭਗ ਤਿੰਨ ਸਾਢੇ ਤਿੰਨ ਫੁੱਟ ਦੇ ਕਰੀਬ ਇਹਦੀ ਜੜ ਹੈ ਜੀ ਲੰਬੀ।
ਗਿਣਤੀ ਮੈਂ ਕਰਕੇ ਅੱਠ ਹੈ।
ਤਾਂ ਹੀ ਡਿੱਲਾ ਮਰਦੇ ਨੇ। ਆਪਾਂ ਕਹਿੰਦੇ ਨੀ ਨਾ ਦੇ ਖੇਤਾਂ 'ਚ ਵੀ ਇਹ ਡਿੱਲਾ ਮਰ ਨਹੀਂ ਰਿਹਾ, ਕਿ ਉਹਦੀ ਜੜ ਬਹੁਤ ਲੰਬੀ ਹੁੰਦੀ ਹੈ ਜੀ। ਇਹ ਦੇਖੋ,
ਤਿੰਨ, ਚਾਰ, ਪੰਜ, ਛੇ, ਸੱਤ।
ਸੱਤ ਜੜਾਂ ਇਹਦੀਆਂ ਅੱਗੇ ਤੋਂ ਅੱਗੇ ਬਣੀ ਵੀ ਹੈ, ਇਸ ਤੋਂ ਅੱਗੇ ਟੁੱਟੀ ਵੀ ਹੋਈ ਵੀ ਹੈ, ਇਹ ਪੂਰੀ ਨਹੀਂ ਹੈ।
ਇੱਕ ਇਹ ਵੱਧ ਰਿਹਾ ਤਾ।
ਇਹ ਦੇਖੋ, ਅੱਗੇ ਵਧ ਰਹੀ ਹੈ ਇਹ ਜੜ, ਜੜ ਚੋਂ ਜੜ ਨਿਕਲ ਰਹੀ ਹੈ ਜੀ ਇਹਦੀ।
ਹੂੰ
ਦੇਖੋ, ਇੰਨਾ ਲੰਬਾ ਡਿੱਲੇ ਦੀ ਜੜ, ਤਾਂ ਹੀ ਡਿੱਲਾ ਖੇਤਾਂ 'ਚ ਨਾ ਮਰਨ 'ਚ ਨਹੀਂ ਆਉਂਦਾ। ਇਹ ਦੇਖੋ ਜੀ ਡਿੱਲਾ, ਇਹ ਦੇਖੋ ਜੀ, ਇਹ ਨਾਲ ਸਾਡੇ ਨਾਲ ਹੈ ਯੂਪੀ ਤੋਂ ਆਏ ਵੇ ਖੇਤੀਬਾੜੀ ਮੰਤਰੀ। ਇਹ ਦੇਖੋ ਜੀ, ਇਹਦੀ ਜੜ ਨਾ ਬਹੁਤ ਬੜੀ ਹੁੰਦੀ ਹੈ ਜੀ, ਇਹ ਮਰਨ 'ਚ ਨਹੀਂ ਆਉਂਦਾ ਡਿੱਲਾ। ਦੇਖੋ, ਹੱਥ ਨਾਲ ਕੱਟ ਕੇ ਜੀ।
ਹੱਥ ਗੱਲ ਕਰੇ ਲਿਆ ਨਾ,
ਇਹ ਸਾਡੇ ਇਹਨਾਂ ਨੇ ਬਾਹਰ ਆਏ ਵੇ ਜਿਹੜੇ ਯੂਪੀ ਵਾਲੇ, ਇਹਨਾਂ ਨੇ ਦੱਸਿਆ ਸਾਨੂੰ ਵੀ ਇਹਦੀ ਜੜ ਬਹੁਤ ਡੂੰਘੀ ਹੁੰਦੀ ਹੈ, ਲੰਬੀ ਹੁੰਦੀ ਹੈ।
ਇਹ ਵੀ ਫੇਰ ਵੀ ਟੁੱਟਿਆ।
ਦੇਖੋ ਜੀ, ਇਹ ਅਸੀਂ ਤੱਤ ਕੱਢਿਆ ਕਿ ਇਹਦੀ ਜੜ ਹੈ ਨਾ, ਤਾਂ ਹੀ ਡਿੱਲਾ ਮਰਦਾ ਨਹੀਂ ਖੇਤ 'ਚ। ਇਹ ਦੇਖੋ ਜੀ, ਗੱਠਾਂ ਤੇ ਗੱਠਾਂ ਫੁੱਟ ਰਹੀਆਂ।
ਗੱਠਾਂ ਦੇ ਗੱਠਾਂ ਫੁੱਟ ਰਹੀਆਂ।
ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ, ਕੋਈ ਚੀਜ਼ ਨਹੀਂ ਜੋੜੀ ਵੀ। ਸਾਰੀ ਜੜ ਦੇਖੋ, ਤੁਹਾਨੂੰ ਵਾਢੇ ਤੋਂ ਆਪਾਂ ਦਿਖਾ ਰਹੇ ਹਾਂ ਜੀ, ਸਿਰੇ ਤੋਂ ਲੈ ਕੇ ਐਂਡ ਤੱਕ। ਅੱਗੇ ਜੜ ਇਹ ਲਾਸਟ ਵਾਲੀ ਹੈ ਜਿਹੜੀ, ਇੱਥੇ ਟੁੱਟ ਵੀ ਗਈ ਅੱਗੇ ਤੋਂ, ਹਲੀ ਟੁੱਟ ਵੀ ਗਈ ਹੋਣੀ ਵਿੱਚ ਥੋੜੀ ਬਹੁਤੀ, ਅੱਧੀ ਪੌਣੇ ਫੁੱਟ ਦੇ ਕਰੀਬ ਇਹ ਟੁੱਟ ਵੀ ਗਈ ਜੜ।
ਇੱਥੇ ਵੀ ਟੁੱਟ ਗਈ ਜਾਂ ਖਿੱਚੀ ਟੁੱਟ ਗਈ।
ਦੇਖੋ ਜੀ, ਇਹ ਤੁਹਾਨੂੰ ਦਿਖਾਣਾ ਸੀ ਦੋਸਤੋ। ਇਹ ਅਸੀਂ ਸਾਂਭ ਕੇ ਰੱਖੇ ਜਿਹੜੇ ਸਾਡੇ ਖੇਤਾਂ 'ਚ ਆਉਂਦੇ ਆ ਬੰਦੇ ਪਿੰਡ ਵਾਲੇ, ਉਹਨਾਂ ਨੂੰ ਅਸੀਂ ਦਿਖਾਉਂਦੇ ਹਾਂ ਵੀ ਇਹ ਦੇਖੋ ਤਜਰਬਾ ਅਸੀਂ ਜਿਹੜਾ ਕਰਿਆ ਨਵਾਂ ਨਾ, ਡਿੱਲੇ ਦੀ ਜੜ ਲੱਭੀ ਅੱਜ, ਵੀ ਇੰਨੀ ਡੂੰਘੀ ਜੜ ਹੁੰਦੀ ਹੈ, ਲੰਬੀ ਜੜ ਹੁੰਦੀ ਹੈ ਜੀ। ਧੰਨਵਾਦ ਦੋਸਤੋ।